ਫਿਲੋਰ ਦੇ ਮਸ਼ਹੂਰ ਇਲੈਕਟ੍ਰੋਨਿਕ ਦੇ ਸੋਅ ਰੂਮ ਤੇ ਹੋਈ ਲੱਖਾਂ ਦੀ ਚੋਰੀ, ਚੋਰ ਟਰੱਕ ਭਰ ਕੇ ਲੈ ਗਏ ਸਮਾਨ। ਫਿਲੋਰ ਅੱਜ ਤੜਕੇ 5 ਵਜੇ ਦੇ ਕਰੀਬ ਦੁਕਾਨਦਾਰਾਂ ਵਿੱਚ ਹੜਕੰਪ ਮਚ ਗਿਆ। ਪਤਾ ਲੱਗਾ ਕਿ ਫਿਲੋਰ ਸ਼ਹਿਰ ਦੇ ਮਸ਼ਹੂਰ ਸਮਾਰਟ ਇਲੈਕਟ੍ਰੋਨਿਕ ਸੋਅ ਰੂਮ ਜ਼ੋ ਡੀਐਸਪੀ ਦਫ਼ਤਰ ਦੇ ਕੋਲ ਪੈਦਾ ਹੈ ਤੇ ਅੱਜ ਤੜਕੇ ਚੋਰਾਂ ਨੇ ਉਸ ਦੇ ਸ਼ਟਰ ਪੁੱਟ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਹ ਸੋਅ ਰੂਮ ਪੂਰੀ ਤਰ੍ਹਾਂ CCD ਕੈਮਰਿਆਂ ਨਾਲ ਲੈਸ ਸੀ। ਹਰ ਪਾਸਿਓਂ ਕੈਮਰਿਆਂ ਨਾਲ ਸੋਅ ਰੂਮ ਦੀ ਨਿਗਰਾਨੀ ਕੀਤੀ ਜਾ ਰਹੀ ਸੀ। ਇੰਨੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਸਨ ਕਿ ਬੇਝਿਜਕ ਹੋ ਕੇ ਉਹਨਾਂ ਨੇ ਚੋਰੀ ਕੀਤੀ। CCD ਕੈਮਰਿਆਂ 'ਚ ਕੈਦ ਹੋਏ ਚੋਰਾਂ ਦੇ ਇੱਕ ਸਾਥੀ ਨੇ ਦਰੱਖਤ ਛਾਗਣ ਵਾਲੀ ਟਾਂਗੀ ਨਾਲ ਸਾਰੇ ਕੈਮਰਿਆਂ ਦੀਆਂ ਤਾਰਾਂ ਵੱਢੀਆਂ, ਫਿਰ ਅੰਦਰੋਂ ਸਮਾਨ ਚੋਰੀ ਕੀਤਾ। ਦੁਕਾਨ ਦੇ ਮਾਲਕ ਦਿਨੇਸ਼ ਚੋਜ਼ੜ ਨੇ ਦੱਸਿਆ ਕਿ ਮੇਰੀ ਦੁਕਾਨ 'ਚੋਂ ਲੱਖਾਂ ਰੁਪਏ ਦਾ ਸਮਾਨ ਚੋਰ ਚੋਰੀ ਕਰਕੇ ਲੈ ਗਏ, ਜਿਨ੍ਹਾਂ ਵਿੱਚ ਏਸੀ, ਇਨਵਰਟਰ, ਬੈਟਰੀਆਂ, ਕੂਲਰ ਅਤੇ ਹੋਰ ਮਹਿੰਗੇ ਸਮਾਨ ਤੋਂ ਇਲਾਵਾ ਸਾਰੇ ਦਿਨ ਦੇ ਸੇਲ ਦੇ ਪੈਸੇ ਵੀ ਚੋਰੀ ਹੋ ਗਏ, ਜੋ ਲੱਖਾਂ 'ਚ ਦੱਸੇ ਜਾ ਰਹੇ ਹਨ। ਇੱਥੇ ਹੋਰ ਵੀ ਜਾਣਕਾਰੀ ਦੇ ਦਈਏ ਕਿ ਚੋਰਾਂ ਨੇ ਨਾਲ ਲੱਗਦੀਆਂ ਪੰਜ ਸੱਤ ਹੋਰ ਦੁਕਾਨਾਂ ਦੇ ਵੀ ਕੈਮਰਿਆਂ ਦੀਆਂ ਤਾਰਾਂ ਵੱਢ ਦਿੱਤੀਆਂ, ਤਾਂ ਜੋ ਇਹ ਪਤਾ ਨਾ ਲੱਗ ਸਕੇ ਕਿ ਚੋਰੀ ਦਾ ਸਮਾਨ ਚੋਰ ਕਿਸ ਪਾਸੇ ਨੂੰ ਲੈ ਕੇ ਗਏ। ਮੌਕੇ ਤੇ ਥਾਣਾ ਫਿਲੌਰ ਦੇ ASI Sanjeev Kumar ਅਤੇ ASI Paramjit ਘਟਨਾ ਸਥਾਨ ਤੇ ਪੁੱਜੇ। ਚੋਰੀ ਦੀ ਸਾਰੀ ਘਟਨਾ ਦਾ ਜਾਇਜ਼ਾ ਲਿਆ ਅਤੇ ਅਗਲੀ ਕਾਰਵਾਈ ਆਰੰਭ ਦਿੱਤੀ। ਉਹਨਾਂ ਨੇ ਕਿਹਾ, ਅਸੀਂ ਕਿ ਕੈਮਰਿਆਂ ਵਿੱਚੋਂ ਵੀਡੀਓ ਕਢਵਾ ਕੇ ਅਸੀਂ ਹੋਰ ਡੂੰਘਾਈ ਨਾਲ ਜਾਂਚ ਕਰ ਜਲਦੀ ਚੋਰਾਂ ਨੂੰ ਕਾਬੂ ਕਰ ਲਵਾਂਗੇ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਦਿਨੇਸ਼ ਜੀ, ਤੁਹਾਡੀ ਜਿਹੜਾ ਸਮਾਰਟ ਇਲੈਕਟ੍ਰੋਨਿਕ ਦੇ ਉੱਤੇ ਬੀਤੀ ਰਾਤ ਚੋਰੀ ਹੋਈ ਹੈਗੀ ਆ ਤੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ, ਕਿੰਨਾ ਕੁ ਨੁਕਸਾਨ ਆਇਆ, ਉਹ ਕਿੰਨੇ ਕੁ ਟਾਈਮ ਦਾ ਸਾਰਾ ਵਾਕਿਆ ਹੈਗਾ ਇਹ?
ਦੇਖੋ, ਜੋ ਸਾਡੇ ਧਿਆਨ ਚ ਆਇਆ ਵਾ, ਇਹ ਵਾਕਿਆ ਜਿਹੜਾ ਵਾ ਲਗਭਗ ਰਾਤ ਦੇ 1:30 ਵਜੇ ਦੇ ਆਸ-ਪਾਸ ਹੋਇਆ ਹੈ ਜੀ। ਤੇ ਇਹਦੇ ਵਿੱਚ ਲੱਖਾਂ ਰੁਪਏ ਦਾ ਜਿਹੜਾ ਸਾਡਾ ਸਮਾਨ ਟਰੱਕ ਭਰ ਕੇ ਚੋਰ ਜਿਹੜੇ ਲੈ ਕੇ ਗਏ ਨੇ। ਤੇ ਜਿਹੜਾ ਅੰਦਰ ਕੈਸ਼ ਸਾਡਾ ਪਿਆ ਸੀ ਵੱਡੀ ਮਾਤਰਾ 'ਚ, ਉਹ ਵੀ ਸਾਡਾ, ਕਿਉਂਕਿ ਅੱਜ ਕੱਲ ਸੀਜ਼ਨ ਏਸੀ ਫਰਿੱਜਾਂ ਦਾ ਇਹ ਚੱਲਦਾ ਆ, ਤੇ ਉਹ ਵੀ ਸਾਡਾ ਇਹ ਲੈ ਗਏ, ਕਿਉਂਕਿ ਸ਼ਨੀ ਐਤਵਾਰ ਹੋਣ ਕਰਕੇ ਬੈਂਕ ਬੰਦ ਸੀ।
ਠੀਕ ਆ। ਇੱਕ ਤੁਹਾਡੇ ਜਿਹੜੀ ਦੁਕਾਨ ਆ ਪੂਰੀ ਕੈਮਰਿਆਂ ਨਾਲ ਇਹ ਲੈਸ ਹੈਗੀ ਆ, ਹਰ ਪਾਸੇ ਉਹ ਕੈਮਰਾ ਵਾਚ ਕਰ ਰਿਹਾ ਹੈਗਾ ਹਰ ਬੰਦੇ ਨੂੰ, ਤੇ ਇੰਨੇ ਕੈਮਰੇ ਲੱਗੇ ਹੋਣ ਦੇ ਬਾਵਜੂਦ ਵੀ ਐਡੀ ਵੱਡੀ ਚੋਰੀ ਹੋ ਗਈ ਭਾਜੀ?
ਦੇਖੋ, ਚੋਰਾਂ ਨੇ ਜੋ DVR ਦੇ ਵਿੱਚ ਦਿਖ ਰਿਹਾ ਵੀ ਕੱਲਾ ਕੱਲਾ ਕੈਮਰਾ ਕੱਟਿਆ ਜੀ, ਕੈਮਰੇ ਨੂੰ ਡੈਮੇਜ ਕੀਤੇ ਸਾਰੇ ਕੈਮਰੇ, ਬਾਹਰਲੀਆਂ ਲੱਗੀਆਂ ਹੋਈਆਂ ਹਾਈ ਫਲੱਡ ਲਾਈਟਾਂ ਕੱਟੀਆਂ ਜੀ। ਉਸ ਤੋਂ ਬਾਅਦ ਇਹ ਚੋਰਾਂ ਦਾ ਇੱਕ ਵੱਡਾ ਗੈਂਗ ਸੀਗਾ ਜੀ, ਜਿਹਦੇ ਵਿੱਚ ਕਈ ਚੋਰ ਤਾਂ ਉੱਤੇ ਆਖਰੀ ਵਾਰਦਾਤ ਹੋਣ ਤੱਕ ਕੈਮਰਿਆਂ ਦੇ ਵਿੱਚ ਆ ਰਹੇ ਨੇ ਤੇ ਬਾਕੀ ਕਿਸੇ ਵੱਡੇ ਗੱਡੀ ਦਾ ਇਸਤੇਮਾਲ ਕੀਤਾ ਹੈ ਜੀ ਇਹਨਾਂ ਨੇ।
ਠੀਕ ਆ। ਕਿਹੜਾ ਕਿਹੜਾ ਸਮਾਨ ਲੈ ਕੇ ਆਏ ਭਾਜੀ ਫਿਰ?
ਇਹਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਏਸੀ, ਫਰਿੱਜ, ਫਿਰ ਸਮਾਲ ਅਪਲਾਈਐਂਸਸ ਤੇ ਇਹਨਾਂ ਦਾ ਕੂਲਰਸ, ਜੋ ਵੀ ਉਹਨਾਂ ਦੇ ਹੱਥ ਲੱਗਾ ਤੇ ਕੈਸ਼ ਜਿਹੜਾ ਸੀਗਾ ਅੰਦਰ ਪਿਆ, ਇਹ ਸਾਰਾ ਕੁਝ ਲੈ ਗਏ ਨੇ ਜੀ।
ਠੀਕ ਆ। ਪਤਾ ਲੱਗਾ ਵੀ ਇਹ ਜਿਹੜੇ ਆਸੇ-ਪਾਸੇ ਹੋਰ ਵੀ ਦੁਕਾਨਾਂ ਤੇ CCTV ਕੈਮਰੇ ਲੱਗੇ, ਉਹਨਾਂ ਦੀ ਵੀ ਤਾਰਾਂ ਵੱਢ ਗਏ ਹੋਣ?
ਇਹਨਾਂ ਨੇ ਲਗਭਗ ਆਲੇ ਦੁਆਲੇ ਦੀਆਂ 7-7 8-8 ਘਰਾਂ ਤੇ ਦੁਕਾਨਾਂ ਦੇ ਕੈਮਰੇ ਵੀ ਕੱਟੇ ਨੇ ਜੀ ਇਹਨਾਂ ਨੇ।
ਠੀਕ ਆ। ਤੇ ਪੁਲਿਸ ਕੰਪਲੇਂਟ ਕਰਤੀ ਤੁਸੀਂ?
ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ ਜੀ, ਤੇ ਜਿਹੜਾ ਹੈਗਾ ਵਾ SHO ਸਾਹਿਬ ਦਾ ਫੋਨ ਨੋ ਰਿਪਲਾਈ ਆ ਰਿਹਾ ਜੀ। ਬਾਰ-ਬਾਰ ਕਰਨ ਤੇ ਉਹਨਾਂ ਨੂੰ ਮੈਸੇਜ ਕੀਤੇ ਗਏ ਆ ਜੀ, ਤੇ ਸਾਨੂੰ ਉਹਨਾਂ ਨੇ ਉਹਦੀ ਕੋਈ ਫੀਡਬੈਕ ਨਹੀਂ ਆ ਰਹੀ।
ਠੀਕ ਆ। ਕੋਈ ਜਿੱਦਾਂ ਤੁਹਾਡਾ ਨੁਕਸਾਨ ਜ਼ਿਆਦਾ ਹੋਇਆ, ਕੋਈ ਡੌਗ ਸਕੁਐਡ ਬੁਲਾਉਣ ਦੀ ਕੋਈ?
ਹਜੇ ਤੱਕ ਜਿਹੜਾ ਜੀ ਅਸੀਂ ਇਹਨਾਂ ਨੂੰ ਤਕਰੀਬਨ ਤਕਰੀਬਨ 6 ਵਜੇ ਦੇ ਆਸ-ਪਾਸ ਦੀ ਇਹਨਾਂ ਨੂੰ ਇੰਟੀਮੇਸ਼ਨ ਦਿੱਤੀ ਹੋਈ ਆ ਸਵੇਰ ਦੀ। ਹਜੇ ਤੱਕ ਕੋਈ ਡੌਗ ਸਕੁਐਡ ਨਹੀਂ ਜੀ, ਕੋਈ ਫੋਰੈਂਸਿਕ ਲੈਬ ਨਹੀਂ ਆਈ ਜੀ, ਕੋਈ ਫੋਰੈਂਸਿਕ ਦਾ ਅਧਿਕਾਰੀ ਨਹੀਂ ਆਇਆ ਜੀ। ਪੁਲਿਸ ਜਿਹੜੀ ਹੈਗੀ ਆ ਜੀ, ਇਹ ਬਿਲਕੁਲ ਵੀ ਕ੍ਰਾਈਮ ਨੂੰ ਕੰਟਰੋਲ ਕਰਨ 'ਚ ਤੇ ਕ੍ਰਾਈਮ ਨੂੰ ਲੱਭਣ ਦੇ ਵਿੱਚ ਨਾਕਾਮ ਆ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਭਾਜੀ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ, ਫੌਰੀ ਤੌਰ ਤੇ ਪਰਚਾ ਦਰਜ ਕਰਕੇ ਪੂਰੇ ਇਲਾਕੇ ਦੇ CCTV ਕੈਮਰੇ ਖੰਗਾਲ ਕੇ ਤੇ ਜਿਹੜਾ ਵਾ ਇੱਥੇ ਦਾ ਡੰਪ ਚੱਕ ਕੇ ਮੋਬਾਈਲਾਂ ਦਾ, ਤਾਂ ਜਿਹੜਾ ਹੈ ਚੋਰਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇ, ਤਾਂ ਵੱਡੀ ਮਾਤਰਾ ਵਿੱਚ ਹੋਇਆ ਚੋਰੀ ਦਾ ਜਿਹੜਾ ਸਮਾਨ ਆ ਉਹਨੂੰ ਬਰਾਮਦ ਕੀਤਾ ਜਾਵੇ ਤੇ ਸਾਡਾ ਜਿਹੜਾ ਕੈਸ਼ ਵੀ ਜਿਹੜਾ ਨਾਲ ਚੋਰੀ ਹੋਇਆ ਉਹਨੂੰ ਸਾਨੂੰ ਰਿਕਵਰੀ ਕਰਾਈ ਜਾਵੇ।
ਜਿੱਦਾਂ ਪੂਰੇ ਸ਼ਹਿਰ ਵਿੱਚ CCTV ਕੈਮਰੇ ਲੱਗੇ ਹੈਗੇ ਆ, ਸਰਕਾਰੀ ਨਗਰ ਕੌਂਸਲ ਵੱਲੋਂ ਲਗਾਏ ਹੈਗੇ ਆ, ਉਹਨਾਂ ਵਿੱਚ ਲੱਭਣ ਦੀ ਕੋਈ ਕੋਸ਼ਿਸ਼ ਕੀਤੀ ਹੈਗੀ ਸਾਰੀ?
ਹਜੇ ਤੱਕ ਪੁਲਿਸ ਅਧਿਕਾਰੀਆਂ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਨੇ ਕੋਈ ਕਿਸੇ ਕਿਸਮ ਦੀ ਕੋਈ ਇਹੋ ਜਿਹਾ ਉਪਰਾਲਾ ਨਹੀਂ ਕੀਤਾ ਹੈ।
ਠੀਕ ਹੈ। ਸਰ, ਜਿਹੜੀ ਸਮਾਰਟ ਇਲੈਕਟ੍ਰੋਨਿਕ ਦੇ ਉੱਤੇ ਚੋਰੀ ਹੋਈ ਆ, ਕਾਫੀ ਸਮਾਨ ਲਗਿਆ, ਲੱਖਾਂ ਦਾ ਸਮਾਨ ਲਗਿਆ ਗਿਆ ਆ। ਤੁਸੀਂ ਮੌਕੇ ਤੇ ਆਏ ਹੋ ਸਰ, ਪਤਾ ਲੱਗਾ ਹੈਗਾ ਵੀ ਇਹਦੇ ਚੋਰ ਆ ਕਿੱਧਰੋਂ ਆਏ ਹੈਗੇ ਆ, ਕਿੰਨੇ ਸੀਗੇ, ਇਹਨਾਂ ਦੀ ਚੋਰਾਂ ਦੀ ਗਿਣਤੀ ਕਿੰਨੀ ਸੀ?
ਅਸੀਂ ਸਵੇਰੇ ਸਾਨੂੰ ਇਤਲਾਹ ਮਿਲੀ ਸੀ ਫੋਨ ਦੇ ਉੱਤੇ ਕਿ ਚੋਰੀ ਹੋਈ ਹੈ, ਅਸੀਂ ਮੌਕੇ ਤੇ ਆਏ ਆ।
ਜੀ।
ਮੌਕੇ ਤੇ ਆ ਕੇ ਤੇ ਆਪਾਂ ਦੇਖਿਆ ਵੀ ਸ਼ਟਰ ਦੇ ਤਾਲੇ ਤੂਲੇ ਟੁੱਟੇ ਆ ਤੇ ਕੈਮਰੇ ਚੈੱਕ ਕੀਤੇ ਆ।
ਜੀ।
ਤੇ ਹੁਣ ਬਾਕੀ ਜਿਹੜੇ ਸਮਾਨ ਦੀ ਚੋਰੀ ਬਾਰੇ ਆ ਵੀ ਬਾਊ ਜੀ ਆ ਆਪਣਾ ਸਾਨੂੰ ਦੱਸਦੇ ਆ ਵੀ ਕੀ ਕੀ ਸਮਾਨ ਚੋਰੀ ਹੋਇਆ, ਤੇ ਉਸ ਹਿਸਾਬ ਨਾਲ ਕੈਮਰੇ ਵਗੈਰਾ ਚੈੱਕ ਕਰਦੇ ਆ। ਆਪਣੀਆਂ ਟੀਮਾਂ ਬਣਾ ਕੇ ਤੇ ਚੈੱਕ ਨਾ ਕਰਾਂਗੇ।
ਠੀਕ ਆ। ਜਿਹੜਾ CCTV camera ਲੱਗਿਆ ਕਿ ਭਾਜੀ ਇਹਨਾਂ ਵਿੱਚ ਕੁਛ ਆਇਆ ਕੋਈ ਬੰਦਾ?
ਤੇ ਇੱਕ ਬੰਦਾ ਆਇਆ ਜਿਹਨੇ ਮੂੰਹ ਆਪਣਾ ਮੌਂਕੀ ਕੈਪ ਦੇ ਨਾਲ ਢੱਕਿਆ ਹੈ, ਉਹਨੇ ਸਾਰੇ ਉਹ ਦੂਜੇ ਕੈਮਰੇ ਕੂਮਰੇ ਭੰਨੇ ਆ।
ਠੀਕ ਆ।
ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ, ਦੇਖ ਰਹੇ ਹਾਂ ਸਾਰਾ ਚੈੱਕ ਕਰਕੇ।
ਓ।
ਹਾਂ, ਜਲਦ ਤੋਂ ਜਲਦ ਮੁਲਜ਼ਮ ਫੜਨ ਦੀ ਗ੍ਰਿਫਤਾਰ ਕਰਾਂਗੇ।
ਠੀਕ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।